ਦੋ ਨਹਿਰਾ ਮੈਂ ਦੇਖਦਾ ਸੀ ਮੈਂ ਉਦੋਂ ਰਾਜਨੀਤੀ 'ਚ ਨਹੀਂ ਸੀ ਪਰ ਮੇਰੇ دوست ਮਿੱਤਰ ਅਫਸਰ ਜਿਹੜੇ ਸੀ ਉਹ ਸਿੰਚਾਈ ਵਿਭਾਗ 'ਚ ਸੀਗੇ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ ਇਹ ਟੀਮ ਵੱਡੀਆਂ ਨਹਿਰਾਂ ਜਾਂਦੀਆਂ ਇਹ ਪੰਜਾਬ 'ਚ ਕਿੱਥੇ ਕਿੱਥੇ ਫਾਇਦਾ ਹੁੰਦਾ ਹੈ ਉਹ ਕਹਿੰਦੇ ਜਿਹੜੀ ਸਭ ਤੋਂ ਵੱਡੀ ਹੈ ਉਹ 18000 ਕਿਊਸਿਕ ਪਾਣੀ ਜਾਂਦਾ ਹੈ ਉਹ ਚੋ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਪੰਜਾਬ ਦੀ ਉਹਦੋਂ ਨਹੀਂ ਘੱਟ ਸਕਦੇ ਜੇ ਬਾਬਾ ਆ ਜਾਂਦੀ ਪੁਰਾਣੇ ਸਮਝੌਤੇ ਹੋ ਗਏ ਜੀ nehru ਵੇਲੇ ਠੀਕ ਹੈ ਜੀ ਜਿਹੜੀ ਨਾਲ ਜਾਂਦੀ ਹੈ ਜੀ ਕਹਿੰਦੇ ਉਹ ਆਪਣੀ ਆ ਉਹਦਾ ਨਾਮ ਹੈ ਸਰਹੰਦ ਫੀਡਰ 5000 ਕਿਊਸਿਕ ਪਾਣੀ ਜਾਂਦਾ ਪਰ ਕਿਉਂਕਿ ਇੱਧਰਲੇ ਪਾਸੇ ਵਾਲੇ ਲੋਕ ਜਿਹੜੇ ਕਿੱਧਰ ਬਾਏ ਪਾਸੇ ਵਾਲੇ ਲੋਕ ਉਹਨਾਂ ਨੂੰ ਵੀ ਪਾਣੀ ਚਾਹੀਦਾ ਇਸ ਕਰਕੇ ਵੱਡੇ ਵੱਡੇ ਪੰਪ ਲਾ ਕੇ ਉਸ ਨਹਿਰ ਦੇ ਵਿੱਚੋਂ ਇੱਧਰ ਨੂੰ ਪਾਣੀ ਛੱਡਦਿਆਂ ਜੀ ਕਿਉਂਕਿ ਵਿਚਾਲੇ ਵਾਲੀ ਨਹਿਰ ਚੋਂ ਪਾਣੀ ਨਹੀਂ ਕੱਢ ਸਕਦੇ اچھا ਯਾਰ ਹੁ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਇਸ ਪੱਧਰ ਤੇ ਤੁਸੀਂ ਮੈਨੂੰ ਪਛਾਣ ਦੋਗੇ ਪਰ ਮੈਂ ਕਿਹਾ ਯਾਰ ਇਹ ਗਲਤ ਕਰ ਲਾ ਸਾਡਾ ਪਾਣੀ ਐ ਅਸੀਂ ਉਹੀ ਆਉਂਦਾ ਪਾਣੀ ਚੱਕ ਕੇ ਇੱਧਰ ਨੂੰ ਜਿਵੇਂ ਚੋਰੀਓ ਚੱਕਣਾ ਹੋਵੇ ਐਦਾਂ ਕਰ ਰਹੇ ਆ ਯਾਰ ਕੋਈ ਗੱਲ ਨਹੀਂ ਮੈਂ ਕਿਹਾ ਸਮਝਾ ਉਤੇ ਪ੍ਰਾਣੇ ਕਰ ਲਏ ਉਹਨਾਂ ਨੇ ਜਿੱਦੇ ਕਿਤੇ ਹੱਥ 'ਚ ਪੈਨ ਆ ਗਿਆ ਕੋਈ ਇਹੋ ਜਿਹਾ ਕਿ ਕਰ ਸਕਦੇ ਹੋਏ ਕੁਝ ਤਾਂ ਇਹ ਜ਼ਰੂਰ ਕਰਨਾ ਜਦੋਂ ਹੀ ਸਰਕਾਰ ਬਣੀ ਮੈਕਮੇ ਬੰਡੇ ਇਰੀਗੇਸ਼ਨ ਡਿਪਾਰਟਮੈਂਟ ਜੇ ਤੇ ਪਾਟਰ ਰਿਸੋਰਸ ਜੇ ਉਹ ਸਾਰਾ ਜਲਾ ਬੰਡੇ ਤਾਂ ਕ੍ਰਿਸ਼ਨ ਕੁਮਾਰ ਨੂੰ ਸੈਕਟਰੀ ਲਾਤਾ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਚੁੱਪ ਕਰਕੇ ਹਰੀ ਕੇ ਪੱਤਣ ਤੋਂ ਇਧਰਲੇ ਪਾਸੇ ਇੱਕ ਨਹਿਰ ਕੱਢਣੀ ਹੈ ਉਹਦਾ ਨਾਮ ਮਾਲਵਾ ਨਹਿਰ ਹੋਊਗਾ ਉਹਦੀ ਗਿਣਤੀ ਮਿਲਤੀ ਸ਼ੁਰੂ ਕਰ ਦੇਵੇ ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਅਸੀਂ ਤੁਹਾਨੂੰ ਦੱਸਿਆ ਨਹੀਂ ਹੁਣ ਤੱਕ ਗਿੜਤੀਆਂ ਮਿੰਤੀਆਂ ਅਸੀਂ ਘਿਰੇ ਬੈਠੇ ਆ ਸਾਰੀਆਂ ਤੁਹਾਨੂੰ ਅੱਜ ਦੱਸਣ ਲੱਗੇ ਆ 149 ਕਿਲੋਮੀਟਰ ਲੰਬੀ ਨਹਿਰ ਹੋਊਗੀ 50 ਫੁੱਟ ਚੌੜੀ ਹੋਊਗੀ 12.5 ਫੁੱਟ ਡੰਗਾਈ ਹੋਊਗੀ 2300 ਕਰੋੜ ਰੁਪਇਆ ਲੱਗੂਗਾ ਕੋਈ ਗੱਲ ਨਹੀਂ ਪਰ 2 ਲੱਖ ਕਿਲਾ 2 ਲੱਖ ਏਕੜ ਨੂੰ 500 ਮੋਗੇ ਜਿਹੜੇ ਦੇ ਵਿੱਚ ਹੋਣਗੇ ਉਹ ਪਾਣੀ ਦੇਣਗੇ ਜੀ ਐ ਇੱਥੇ ਰਹੇ ਨੇ ਬਾਦਲ ਕੇ ਉਹ ਨਹਿਰਾ ਉਹ ਲੋਕੋ ਉਹ ਨਹਿਰਾ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਯਾਰ ਇਹਨਾਂ ਨੇ ਕੀ ਸੋਚਣਾ ਨਹਿਰਾ ਬਾਰੇ ਇਹਨਾਂ ਨੂੰ ਕੀ ਪਤਾ ਨਹਿਰਾ ਬਾਰੇ ਕੀ ਹੁੰਦੀਆਂ ਨੇ ਇਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨਹਿਰ ਹੀ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ ਮੋਗੇ ਦਾ ਕੀ ਪਤਾ ਇਹਨਾਂ ਨੂੰ ਆਜੋ ਨਵੀਂ ਹਿੱਕ ਤੇ ਨਹਿਰ ਨਹਿਰ ਬਣਨ ਲੱਗੀ ਐ ਹਿੱਕ ਤੇ ਕਦੇ ਨਹੀਂ ਸੋਚਿਆ ਕਦੇ ਨਹੀਂ ਸੋਚਿਆ ਚਲੋ ਸੰਗਰੂਰ ਵਾਲੇ ਆਸ ਤਾਂ ਸਾਡੇ ਬਾਰੇ ਬਾਅਦ ਸੋਚ ਲਓ ਬਲਾ ਆਪਦੇ ਬਾਰੇ ਤਾਂ ਸੋਚ ਲੈਂਦੇ ਇੱਥੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਬਾਰੇ ਸੋਚੀ ਜਾਨਾ ਵੀ ਨਹੀਂ ਯਾਰ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇਣਾ ਔਰ ਪਾਣੀ ਵੀ ਨਹਿਰ ਦਾ ਦੇਣਾ ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰ ਉੱਧਰ ਨੂੰ ਚਾਈ ਜਾਂਦਾ ਹੈ ਪਾਕਿਸਤਾਨ ਨੂੰ ਚਾਈ ਜਾਂਦਾ ਹੈ ਇਹ ਇੱਧਰ ਨੂੰ ਕਰ ਲਾਂਗੇ ਉਹ ਕਿਹੜਾ ਲਿਖਿਆ ਹੋਇਆ ਹੈ ਇੰਟਰਨੈਸ਼ਨਲ ਸੀ ਉਹ ਤੇ ਚ ਉਹ ਤਾਂ ਨਹੀਂ ਲਿਖਿਆ ਹੋਇਆ ਨਾ ਬਸ 2000 ਤੋਂ ਵੱਧ 2000 ਕਿਲੋ ਸੱਕ ਤੋਂ ਵੱਧ ਨਹਿਰ ਇੱਥੇ ਦੇ ਪਾਸੇ ਚੱਲੂਗੀ ਹੁਣ ਇਹਦੇ ਕੀ ਹੋਊਗਾ ਹੁਣ ਰਾਸਤਾਨ ਵਾਲੇ ਵਿਚਾਲੇ ਆ ਗਈ ਆਲੇ ਦਾਲੇ ਆਪਣੀਆਂ ਨੇ ਦੋਨੇ ਅੱਜ ਜਿੱਥੇ ਆਪਾਂ ਬੈਠੇ ਆਂ 6 ਮਹੀਨਿਆਂ ਤੱਕ ਕੋਈ 8 ਮਹੀਨਿਆਂ ਤੱਕ ਇੱਥੋਂ ਦੀ ਨਹਿਰ ਨਿਕਲ ਰਹੀ ਹੋ ਇੱਥੋਂ ਜਾਊਗੀ ਨਹਿਰ ਅਰ ਤੁਹਾਡੇ ਆਹ ਖੇਤਾਂ ਨੂੰ ਮੋਗੇ ਨਿਕਲ ਰਏ ਹੋ ਧਰਤੀ ਜੋ ਪਾਣੀ ਕੱਢਣਾ ਬੰਦ ਕਰੋਗੇ ਟੂਬਲ ਬੰਦ ਕਰੋਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਗੁਰੂ ਨਾਨਕ ਸਾਹਿਬ ਦਾ ਵਚਨ ਥੋੜਾ ਬਹੁਤ ਸਿੱਧ ਕਰਨਾ ਸਹੀ ਹੈ ਨਹੀਂ ਤਾਂ ਖਾਈ ਜਾਣਿਆ ਧਰਤੀ ਨੂੰ ਵੀ ਖਾਈ ਜਾਣਿਆ ਹਵਾ ਨੂੰ ਵੀ ਖਾਈ ਜਾਣਿਆ ਪਾਣੀ ਨੂੰ ਵੀ ਖਾਈ ਜਾਣਿਆ ਸੁਤਾ ਕਰਕੇ ਮੈਂ ਤੁਹਾਡੇ ਕੋਲ ਆ ਕੋਈ ਵੀ ਰਾਜਨੀਤਿਕ ਪ੍ਰੋਗਰਾਮ ਨਹੀਂ ਪਰ ਦੁੱਖ ਇਸ ਗੱਲ ਦਾ ਹੈ ਇਸ ਤੋਂ ਪਹਿਲਾਂ ਵਾਲੇ ਜਿਹੜੇ ਰਾਜਨੀਤਿਕ ਬੰਦੇ ਸੀ ਉਹਨਾਂ ਨੇ ਕੀਤਾ ਕਿਉਂ ਨਹੀਂ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਲੱਗੀ ਐ ਸੋਚ ਸਕਦੇ ਹੋ ਸੋਚ ਸਕਦੇ ਹੋ ਐਂ ਵੋਟਾਂ ਪਾਈ ਗਏ ਪੰਥ ਨੂੰ ਪੰਥ ਨੂੰ ਫੁਲਾਨੇ ਨੂੰ ਧਿੰਕੈ ਨੂੰ ਪੰਜੇ ਨੂੰ ਬਾ ਛੜ ਦਾ ਪੰਜਾ ਜੀ ਛੜ ਦਾ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਲੱਗੀ ਐ 1947 ਤੇ ਜਾਤੀ ਮਿਲੀ ਸੀ ਉਦੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ ਸੋਚਿਆ ਹੀ ਨਹੀਂ ਕੁਛ ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਬਾਉ ਜੀ ਨਾਲ ਲੈ ਗਿਆ ਪੰਥ ਫਿਰੋ ਜਿਹਨੂੰ ਪਾਈ ਗਏ ਪੰਥ ਦਲਸੀ ਘੜਾ ਪੰਥ ਦੇ ਝੰਡੇ ਦਾ ਝੂਲਦੀ ਰਹਿਣਗੇ ਉਹਦੇ ਨਾਂ ਨੂੰ ਵਰਤ ਨਾਲ ਤਾਂ ਤੁਰ ਗਏ ਸੋ ਵੀਰੋ ਦਿਲ ਨੂੰ ਦੁੱਖ ਇਸ ਵੇਲੇ ਹੁੰਦਾ ਕਿ ਇਹ ਤੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ ਠੀਕ ਆ ਭਗਵੰਤ ਮਾਨ ਨੇ ਕਰਤੇ ਤਾੜੀਆਂ ਮਾਰਤੀਆਂ ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਇਹ ਤੋਂ ਪਹਿਲਾਂ ਕਿਉਂ ਨਹੀਂ ਕੰਮ ਕੀਤੇ ਗਏ ਇਹ ਕੰਮ ਆ ਜਿਹੜਾ ਕੰਮ ਅੱਜ ਕਰਨਾ ਆ ਇਹ ਕੰਮ 40 ਸਾਲ ਪਹਿਲਾਂ ਹੋ ਸਕਦਾ ਸੀ ਕਿਉਂ ਨਹੀਂ ਕੀਤਾ ਗਿਆ